ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਠੀਕ ਠਾਕ? ਹੋਪ ਸੋ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ ਤੇ ਆਪਣੀ ਲਾਈਫ ਇੰਜੋਏ ਕਰ ਰਹੇ ਹੋਵੋਗੇ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਫਿਰ ਤੋਂ ਇੱਕ ਛੋਟੀ ਜਿਹੀ ਵੀਡੀਓ। ਅੱਜ ਤਾਂ ਵੈਸੇ ਅਸੀਂ ਸੋਚਿਆ ਕਿ ਚਲੋ ਘੁੰਮਣ ਚੱਲਦੇ ਹਾਂ, ਪਰ ਬਾਹਰ ਦੇਖੋ ਮੀਂਹ ਦਾ ਪੂਰਾ ਮੌਸਮ ਬਣਿਆ ਪਿਆ ਵਾ। ਵੈਸੇ ਵੀ ਉਰੇ ਤੁਹਾਨੂੰ ਪਤਾ ਹੀ ਹੈ ਕਿ ਮੀਂਹ ਪੈਂਦਾ ਹੀ ਰਹਿੰਦਾ ਵਾ, ਇਹਦੇ ਵਿੱਚ ਕੋਈ ਸ਼ੱਕ ਨਹੀਂ। ਆਪਾਂ ਚੱਲੇ ਹਾਂ ਆਦਿ ਗੁਰਦੁਆਰਾ ਸਾਹਿਬ, ਕਿਉਂਕਿ ਕਾਫੀ ਦਿਨ ਹੋ ਗਏ ਗੁਰੂ ਘਰ ਨਹੀਂ ਗਏ ਤੇ ਸੋਚਿਆ ਕਿ ਚਲੋ ਅੱਜ ਗੁਰੂ ਘਰ ਚੱਲਦੇ ਹਾਂ, ਕਿਉਂਕਿ ਇੱਕ ਰੱਬ ਹੀ ਆ ਜਿਹੜਾ ਉਰੇ ਤੱਕ ਲੈ ਕੇ ਆਏ ਆ ਤੇ ਉਹ ਤੋਂ ਬਿਨਾਂ ਤਾਂ ਆਪਾਂ ਕੁਝ ਵੀ ਨਹੀਂ ਹੈਗੇ। ਸੱਚੀ ਮੇਰੇ ਯਾਦ ਸੀਗਾ
ਬੈਗ ਆ ਗਿਆ, ਉਹ ਤਾਂ ਦਿਨ ਚੜਿਆ ਪਿਆ, ਦੇਖੀ ਉੱਥੇ ਅੱਗੇ।
ਕੀ
ਹੁਣ ਮੀਂਹ ਪਈ ਜਾਂਦਾ ਆ, ਉਹ ਦੇ ਕਿੰਨਾ ਦੇ।
ਉੱਥੇ ਫਿਰ ਧੁੱਪ ਆ, ਉਰੇ ਬੱਦਲ ਆ, ਉਰੇ ਕਿਹੜਾ ਪਤਾ ਲੱਗਦਾ ਹੁੰਦਾ ਵਾ। ਕਈ ਵਾਰ ਉੱਧਰ ਡੈਲਟੇ ਵੱਲ ਮੀਂਹ ਪੈਂਦਾ ਹੁੰਦਾ ਵਾ, ਉਰੇ ਧੁੱਪ ਨਿਕਲੀ ਪਈ ਹੁੰਦੀ ਹੈ।
ਚਲੋ ਚਲੋ।
ਚੱਲੀਏ ਫਿਰ।
ਹੂੰ।
ਹਾਂਜੀ, ਆਪਾਂ ਪਹੁੰਚ ਚੁੱਕੇ ਹਾਂ ਗੁਰੂ ਘਰ, ਮੱਥਾ ਟੇਕਦੇ ਹੁਣ ਇੱਥੇ।
ਕਰ ਮੈਂ ਦਾਤ ਪੌਂਡੇ ਲਾਵੇ ਕੰਤੀਆ ਜਾ ਹੋਆ ਹੁਕਮ ਕਿਰਸਾਨ ਦਾ।
ਲਓ ਵੀ ਆਪਾਂ ਟੇਕ ਲਿਆ ਮੱਥਾ ਗੁਰੂ ਘਰ। ਮੀਂਹ ਹਜੇ ਵੀ ਨਹੀਂ ਹਟਿਆ। ਲਓ ਮੀਂਹ ਹਜੇ ਵੀ ਪੂਰਾ ਪੈ ਰਿਹਾ, ਬੱਦਲ ਹੀ ਬੱਦਲ ਹੋਇਆ ਪਿਆ।
ਨਾਲੇ ਯਾਰ ਮੀਂਹ ਸ਼ਾਮ ਨੂੰ ਸ਼ੁਰੂ ਸੀ ਤਿੰਨ ਵਜੇ।
ਯਾਰ ਉਰੇ ਮੀਂਹ ਦਾ ਪਤਾ ਲੱਗਦਾ। ਆਪਾਂ ਕਿਹੜੇ ਏਰੀਏ 'ਚ ਰਹਿੰਦੇ ਹਾਂ ਜਿੱਥੇ ਮੀਂਹ ਤੋਂ ਬਿਨਾਂ ਕੁਝ ਹੈ ਹੀ ਨਹੀਂ।
ਕਿਹੜੇ ਇਲਾਕਾ, ਕਿਹੜਾ ਇਲਾਕਾ ਤੁਹਾਡਾ?
ਸਾਡਾ ਇਲਾਕਾ ਹੈਗਾ ਸਰੀ। ਹੁਣ ਆਪਾਂ ਚੱਲਦੇ ਹਾਂ ਇੱਥੋਂ ਅੱਗੇ, ਬਣਾਉਂਦੇ ਹਾਂ, ਦੇਖਦੇ ਹਾਂ ਅੱਗੇ ਟਾਈਮ ਟੂਮ ਕਿਵੇਂ ਸੈੱਟ ਬਹਿੰਦਾ ਸਾਰਾ। ਹਾਂਜੀ, ਆਪਾਂ ਪਹੁੰਚ ਚੁੱਕੇ ਹਾਂ ਆਪਣੀ ਜਗ੍ਹਾ ਤੇ ਜਿੱਥੇ ਆਪਾਂ ਹੁਣ ਖਾਣਾ ਪੀਣਾ ਵਾ। ਆਹ ਪਲਾਜ਼ਾ ਕੁਛ ਇਸ ਤਰ੍ਹਾਂ ਦਾ ਹੈ। ਚੱਲ ਕੋਈ ਨਹੀਂ, ਇੰਨਾ ਤਾਂ ਚੱਲਦਾ ਰਹਿੰਦਾ ਉਰੇ, ਇਹ ਕਿਹੜਾ ਕੋਈ ਨਵੀਂ ਗੱਲ। ਆਪਾਂ ਇੱਥੇ ਹੋਣਾ ਡੋਸਾ। ਸਾਰੇ ਕੰਮ ਆਪਾਂ ਕੋਈ ਨੂੰ ਤਾਂ ਸਮਝ ਨਹੀਂ ਲੱਗਦੀ ਉਰੇ ਕੀ ਚੱਲਦਾ ਵਾ।
ਦੱਸੋ ਸਮਝਣਾ ਤੁਸੀਂ ਕੀ ਕਰਨਾ ਯਾਰ।
ਹੈਂ ਲੈ ਆਹ ਦੇਖੋ, ਉਹਦੇ ਬਾਬਿਆਂ ਦੀਆਂ ਫੋਟੋਆਂ ਲੱਗੀਆਂ। ਆਪਾਂ ਇੰਡੀਆ ਪਹੁੰਚ ਚੁੱਕੇ ਆ। ਲੈ ਸੌਂਗ ਸੁਣੋ ਤੁਸੀਂ ਵੀ ਸਾਰੇ। ਪੈਂਦੀ ਆ ਤੱਕ ਚੈਂਪੀਅਨ।
ਉਹ ਵੀ ਰੁਕਣ ਲੱਗ ਗਿਆ।
ਮੈਂ ਲੱਗ ਗਿਆ ਪਤਾ ਵੀਡੀਓ ਬਣਦੀ ਆ। ਦੇਖਦੇ ਆ ਕਿੱਦਾਂ ਟੇਸਟ ਹੋਊਗਾ ਖਾਣ ਦਾ ਉਰੇ। ਅੱਛਾ, ਉਹ ਵੀ ਆਪਣਾ ਖਾਣਾ ਪੀਣਾ ਹੋ ਗਿਆ ਡਨ। ਜਦੋਂ ਬੈਠਾ ਸੀ ਨਾ, ਮੈਂ ਕਿਹੜੀ ਜਗ੍ਹਾ ਤੇ ਆ ਗਏ।
ਚਿੱਲੇ ਮਿੱਲੇ ਪਿੱਲੇ ਇੱਲੇ ਇੱਲੇ।
ਸਹੀ ਗੱਲ ਆ, ਪਰ ਵਧੀਆ ਸੀਗਾ, ਨਾਈਸ।
ਪਰ ਫੂਡ ਵਧੀਆ, ਗੁੱਡ ਡੋਸਾ।
ਹੂੰ I like it.
ਪਹਿਲੀ ਵਾਰੀ ਖਾਧਾ ਆਪਾਂ ਇਹਨਾਂ ਦੇ।
ਹਾਂ ਵਧੀਆ ਸੀ। ਚਲੋ ਹੁਣ ਆਪਾਂ ਅੱਗੇ ਮਿਲਦੇ ਹਾਂ ਤੁਹਾਨੂੰ, ਥੋੜ੍ਹੇ ਜਿਹੇ ਕੰਮ ਕੁੰਮ ਜਿਹੇ ਕਰ ਲਈਏ ਅੱਜ।
Let us go.
ਹਾਂ ਚਲੋ, ਮੀਂਹ ਮੂੰਹ ਹਟ ਗਿਆ ਵੈਸੇ, ਓਕੇ ਆ। ਤਾਂ ਉਹੀ ਸ਼ੀਸ਼ੇ ਦੇ ਉੱਤੇ ਛਿੱਟੇ ਜਿਹੇ ਪਏ ਨੇ।
ਹਾਂਜੀ, ਹੁਣ ਆਪਾਂ ਆ ਗਏ ਗਰੋਸਰੀ ਕਰਨ ਸੇਵ ਔਨ ਫੂਡਸ ਤੇ। ਇੱਥੇ ਸਾਰੇ ਤਰ੍ਹਾਂ ਦਾ ਫੂਡ ਜਾਂ ਮਤਲਬ ਗਰੋਸਰੀ ਵਾਲੀ ਸਾਰੀ ਆਈਟਮ ਮਿਲਦੀ ਆ। ਦੇਖੋ, ਜਿਵੇਂ ਪਿਆਜ਼ ਵਗੈਰਾ ਪਿਆ, ਲਸਣ ਪਿਆ, ਕੋਈ ਇੱਦਾਂ ਦਾ ਚੀਜ਼ ਨਹੀਂ ਵੀ ਨਾ ਮਿਲਦੀ ਹੋਵੇ। ਖੁੱਲ੍ਹਾ ਪਿਆਜ਼ ਵੀ ਪਿਆ, ਜੇ ਤੁਸੀਂ ਮਤਲਬ ਪੈਕਿੰਗ ਵਿੱਚ ਲੈਣਾ ਉਹ ਵੀ ਲੈ ਸਕਦੇ ਹੋ। ਅਤੇ ਇੱਧਰ ਦੇਖੋ, ਸਿਰਫ ਤਿੰਨ ਗੱਟੀਆਂ ਗੱਟੀਆਂ ਨੇ ਲਸਣ ਦੀਆਂ ਪੈਕ ਕੀਤੀਆਂ ਹੋਈਆਂ। ਅਤੇ ਆਹ ਸਾਰੀਆਂ ਸਬਜ਼ੀਆਂ ਵਗੈਰਾ ਪਈਆਂ ਨੇ ਇੱਥੇ, ਫਰੋਜ਼ਨ ਚੀਜ਼ਾਂ। ਆਹ ਦੇਖੋ, ਸਭ ਕੁਛ ਪਿਆ ਉਰੇ। ਮਤਲਬ ਉਰੇ ਇੱਕ ਛੱਤ ਦੇ ਥੱਲੇ ਹੀ ਤੁਹਾਨੂੰ ਸਾਰਾ ਕੁਛ ਮਿਲ ਜਾਂਦਾ। ਬਟ ਹਾਂ, ਇੱਕ ਚੀਜ਼ ਅਲੱਗ ਆ ਕਿ ਜਿਹੜਾ ਰੇਟ ਹੁੰਦਾ ਵਾ ਉਹ ਹਰ ਇੱਕ ਸਟੋਰ ਦਾ ਅਲੱਗ-ਅਲੱਗ ਆ। ਕਿਤੇ ਵੀ ਤੁਹਾਨੂੰ ਇੱਕੋ ਜਿਹਾ ਰੇਟ ਨਹੀਂ ਮਿਲੂਗਾ। ਕਿਤੇ ਕੁਛ ਕੁ ਚੀਜ਼ਾਂ ਦਾ ਰੇਟ ਘੱਟ ਹੁੰਦਾ ਅਤੇ ਕਿਤੇ ਕੁਛ ਕੁ ਚੀਜ਼ਾਂ ਦਾ ਰੇਟ ਜ਼ਿਆਦਾ ਹੁੰਦਾ, ਬਟ ਫਰਕ ਜ਼ਰੂਰ ਹੁੰਦਾ ਵਾ। ਕੋਈ ਇਹ ਨਹੀਂ ਗਾ ਕਿ ਨਾ ਫਰਕ ਹੋਵੇ, ਫਰਕ ਹਰ ਇੱਕ ਚੀਜ਼ 'ਚ ਹੁੰਦਾ ਵਾ। ਅਤੇ ਹਰ ਇੱਕ ਚੀਜ਼ ਦੀ ਮਤਲਬ ਆਇਲ ਅਲੱਗ ਹੁੰਦੀ ਆ। ਵਧੀਆ ਵਾ ਇੱਥੇ ਫੂਡ ਵਗੈਰਾ, ਕੋਈ ਇੱਦਾਂ ਦਾ ਨਹੀਂ ਹੈਗਾ। ਬਟ ਹਾਂ ਕਿ ਫਰੋਜ਼ਨ ਚੀਜ਼ਾਂ ਜ਼ਿਆਦਾ ਨੇ ਇੱਥੇ। ਬਾਕੀ ਜਿਹੜੀ ਪੈਕਿੰਗ ਵਾਲੀਆਂ ਹੁੰਦੀਆਂ ਨੇ, ਜਿਵੇਂ ਆਪਣੀ ਕਹਿ ਲਓ ਚਾਹ ਨਾਲ ਖਾਣ ਨੂੰ ਆ ਪਕੌੜੀਆਂ ਪਕੂੜੀਆਂ ਹੋ ਗਈਆਂ ਜਾਂ ਬਿਸਕੁਟ ਵਗੈਰਾ ਸਾਰਾ ਕੁਛ, ਇਹ ਤੁਹਾਨੂੰ ਪੈਕਿੰਗ ਇਹ ਸੇਮ ਹੀ ਮਿਲਦੀ ਆ, ਪਰ ਇਹਨਾਂ ਦਾ ਵੀ ਰੇਟ ਅਲੱਗ-ਅਲੱਗ ਹੀ ਹੁੰਦਾ। ਕਦੇ ਕਿਤੇ ਵੀ ਇਹ ਨਹੀਂ ਗਾ ਕਿ ਇਕੱਲੇ ਮਤਲਬ ਸਬਜ਼ੀਆਂ ਵਗੈਰਾ ਦਾ, ਬਟ ਹਰ ਇੱਕ ਚੀਜ਼ ਦਾ ਰੇਟ ਅਲੱਗ ਹੁੰਦਾ ਵਾ। ਪਰ ਹਾਂ, ਕਿਤੇ ਕਿਤੇ ਇਹ ਜ਼ਰੂਰ ਹੁੰਦਾ ਵਾ ਵੀ ਕਿਤੇ ਸਟੋਰਾਂ ਦੇ ਵਿੱਚ ਜਿਵੇਂ ਸਬਜ਼ੀਆਂ ਵਗੈਰਾ ਹੋ ਗਈਆਂ, ਉਹ ਕਿਤੇ ਤੁਹਾਨੂੰ ਲੱਗਦਾ ਹੁੰਦਾ ਕਿ ਤਾਜ਼ੀਆਂ ਨੇ ਅਤੇ ਕਿਸੇ ਸਟੋਰਾਂ ਦੇ ਵਿੱਚ ਠੀਕ ਠੀਕ ਜਿਹੀਆਂ ਹੁੰਦੀਆਂ ਨੇ, ਮਤਲਬ ਗੁਜ਼ਾਰੇ ਜੋਗੀਆਂ ਕਿ ਬੰਦਾ ਬਣਾ ਲਵੇ ਉਸੇ ਟਾਈਮ। ਪਰ ਜੇ ਹਾਂ ਬਾਹਲਾ ਟਾਈਮ ਪਈਆਂ ਰਹਿਣ, ਫੇਰ ਮੁਸ਼ਕਲ ਆ, ਫੇਰ ਤੁਸੀਂ ਭੁੱਲ ਜਾਓ। ਚਲੋ ਵੀ ਹੁਣ ਆਪਾਂ ਬਿੱਲ ਵਗੈਰਾ ਕਰਾ ਲਿਆ ਅਤੇ ਹੁਣ ਇੱਥੋਂ ਆਪਾਂ ਚੱਲਦੇ ਹਾਂ। ਜਿਹੜਾ ਸਮਾਨ ਲੈਣਾ ਸੀ ਉਹ ਆਪਾਂ ਲੈ ਲਿਆ। ਹੁਣ ਤੱਕ ਬਾਹਰ ਹਜੇ ਮੀਂਹ ਓ ਪਈ ਜਾਂਦਾ ਵਾ ਉਰੇ, ਕਿਉਂਕਿ ਮੀਂਹ ਹਟਦਾ ਹੀ ਨਹੀਂ। ਦੇਖੋ ਬੱਦਲ ਹੀ ਬੱਦਲ, ਪਰ ਇੱਕ ਚੀਜ਼ ਹੈ ਕਿ ਉਰੇ ਪਾਣੀ ਨਹੀਂ ਖੜਦਾ। ਜੇ ਆਪਾਂ ਆਏ ਆ, ਕਿੱਥੇ ਆਏ ਆ ਆਪਾਂ?
ਗਿਲਫੋਰਡ।
ਇੱਧਰ ਵੀ ਬੈਠੇ ਨੇ ਮੈਡਮ ਨਾਲ। ਅੱਜ ਆਪਾਂ ਆਏ ਆ ਗਿਲਫੋਰਡ, Shopping ਤਾਂ ਕਰਨ ਨਹੀਂ ਆਏ, ਬਾਕੀ ਦੇਖਦੇ ਆ ਜੇ ਹੋ ਵੀ ਗਈ, ਇਹਦੇ ਵਿੱਚ ਕੋਈ ਵੱਡੀ ਗੱਲ ਨਹੀਂ ਹੈਗੀ।
ਪਹਿਲਾਂ ਤਾਂ ਗੱਡੀ ਖੜਾਉਣ ਨੂੰ ਜਗ੍ਹਾ ਨਹੀਂ।
ਪਹਿਲਾਂ ਤਾਂ ਅਸੀਂ ਹੁਣ ਇੱਥੇ
ਪਾਰਕਿੰਗ
ਗੱਡੀ ਦਾ ਦੇਖਦੇ ਆ, ਪਾਰਕਿੰਗ ਦਾ। ਦੇਖੋ ਪੂਰੀ ਭਰੀ ਪਈ ਆ ਪਾਰਕਿੰਗ, ਸਮਝ ਨਹੀਂ ਲੱਗਦੀ, ਲਾਈਨ ਆ ਪੂਰਾ ਲੱਗਿਆ ਹੋਇਆ ਵਾ।
ਲਾਈਨਾਂ ਤੇ ਲਾਈਨਾਂ ਲੱਗੀਆਂ ਪਈਆਂ, ਸਾਰੇ ਲੱਭਦੇ ਫਿਰਦੇ,
ਲੈ ਫੜੀ ਫੋਨ ਫੜੀ ਯਾਰ,
ਲਾਈਨਾਂ ਤੇ ਲਾਈਨਾਂ ਲੱਗੀਆਂ ਪਈਆਂ।
ਲਾਈਨ ਪੂਰੀ ਲੱਗੀ ਹੋਈ ਆ।
ਲੋਕੀ ਸਾਰੇ ਆ ਜਿੰਨੇ ਵੀ ਗੱਡੀਆਂ ਵਾਲੇ ਫਿਰਦੇ ਆ, ਸਭ ਉਹਦੇ ਸਭ I don't know.
ਹੁਣ ਗੱਡੀ
ਨਹੀਂ ਆਪਾਂ ਨੂੰ ਕੀ ਤੁਹਾਨੂੰ ਲੱਗਦਾ ਪਾਰਕਿੰਗ ਮਿਲੂਗੀ?
Let's see, ਦੇਖਤੇ हैं ਕਹਾਂ ਮਿਲਤੀ ਹੈ ਪਾਰਕਿੰਗ, ਕਹੀਂ तो ਮਿਲੇਗੀ।
ਕੋਸਕੋ ਵਾਲਾ ਕੰਮ ਹੋਇਆ ਪਿਆ, ਮੈਨੂੰ ਤਾਂ ਕੋਸਕੋ ਤੋਂ ਵੀ ਵੱਧ ਵਾਲਾ ਕੰਮ ਹੋਇਆ ਪਿਆ।
ਉਹ ਅੱਜ ਤਾਂ ਰਸ਼ ਹੀ ਬਹੁਤ ਆ, ਲਾਈਨ ਹੀ ਲਾਈਨ ਲੱਗੀ ਪਈ ਆ, ਪੂਰੀ ਪਾਰਕਿੰਗ ਭਰੀ ਪਈ ਆ।
ਹਾਂ ਤਾਂ ਤੁਸੀਂ ਪੱਚੀ ਛੱਬੀ ਨੂੰ ਆਉਣ ਨੂੰ ਫਿਰਦੇ ਸੀਗੇ।
ਪੱਚੀ ਛੱਬੀ ਨੂੰ ਫਿਰ ਆਇਆ ਵਾ ਸਾਜਰੇ ਆ ਜਾਵੇ।
ਪਤਾ ਨਹੀਂ ਯਾਰ, let's see ਕੀ ਬਣਦਾ।
ਹਾਂ।
ਮੌਸਮ ਵਧੀਆ ਨਾ।
ਅੰਕਲ, ਤੂੰ ਕਿਹੜੀ ਗੱਡੀ, ਤੇਰੀ ਕਿਹੜੀ ਆ? ਇਹ ਵੀ ਲੱਭਦਾ ਫਿਰਦਾ ਮੈਨੂੰ ਲੱਗਦਾ, ਇਹਨੂੰ ਆਪ ਨੂੰ ਨਹੀਂ ਗੱਡੀ ਦਾ ਪਤਾ।
ਚਲੋ, We'll catch up later parking ਲੱਭਣ ਤੋਂ ਬਾਅਦ।
ਆਪਾਂ ਨੂੰ ਪਾਰਕਿੰਗ ਮਿਲ ਚੁੱਕੀ ਆ ਪੰਦਰਾਂ ਵੀਹ ਮਿੰਟ ਦੇ ਗੇੜੇ ਗੂੜੇ ਕੱਢਣ ਤੋਂ ਬਾਅਦ।
ਨਹੀਂ, ਉਹ ਦੇਖੋ ਤੇ ਕ੍ਰਿਸਮਸ ਟਰੀ ਬਣਾਇਆ ਹੋਇਆ।
ਕਿੱਥੇ? ਉਹ ਇਹ ਹਮੇਸ਼ਾ ਹੀ ਬਣਾਉਂਦੇ ਆ, ਪਿਛਲੇ ਸਾਲ ਵੀ ਬਣਾਇਆ ਸੀ ਇਹਨਾਂ ਨੇ। ਲਓ ਵੀ, ਆਪਾਂ ਪਹੁੰਚ ਚੁੱਕੇ ਹਾਂ ਗਿਲਫਰਡ ਮਾਲ। ਤੇ ਮੈਂ ਇੱਕ ਦ- ਗੱਲ ਦੱਸਣੀ ਭੁੱਲ ਗਿਆ, ਇਹ ਅਗਲੇ ਦਿਨ ਦਾ ਵਲੌਗ ਆ ਬਈ। ਅਗਲੇ ਦਿਨ ਸ਼ੂਟ ਕੀਤਾ ਇਹ, ਉਸ ਇੱਕ ਦਿਨ ਪਹਿਲਾਂ ਕੀਤਾ ਸੀ, ਪਰ ਉਸ ਦਿਨ ਕਿਤੇ ਗਏ ਨਹੀਂ ਸੀਗੇ। ਤੇ ਹੁਣ ਆਪਾਂ ਚੱਲਦੇ ਹਾਂ, ਦੇਖੋ ਸਾਰਾ ਭਰਿਆ ਪਿਆ ਵਾ। ਸ਼ੀਰਾਸ਼ਾ ਭਰਿਆ ਪਿਆ। ਵਾਹਿਗੁਰੂ ਵਾਹਿਗੁਰੂ, ਇੰਨਾ ਰਸ਼। ਉਰੇ ਦੇ ਲੋਕ ਮਨਾ- ਮਨਾਉਂਦੇ ਆ ਅਸਲੀ ਤਾਂ ਕ੍ਰਿਸਮਸ ਹਨਾ, ਬਾਕਸਿੰਗ ਡੇ। ਬੜਾ ਬਾਹਲਾ ਹੀ ਔਖਾ ਹੋਇਆ ਪਿਆ ਤਾਂ ਕੰਮ ਵੀ। ਇਹ ਕਾਹਦੇ ਵਾਸਤੇ ਖੜੇ ਇੰਨੇ ਜਾਣੇ? ਸਾਂਤੇ ਕਰਕੇ ਵੀ ਫੋਟੋ ਆਉਂਦੀਆਂ ਨੇ।
ਹਾਂ, ਸਾਰੇ ਇੰਡੀਅਨ ਲੋਕੀ ਖੜੇ ਆ ਲਾਈਨ 'ਚ, ਗੋਰਾ ਕੋਈ ਨਹੀਂ ਦੀਂਦਾ।
ਓਹੋ,
ਦੇਖੀ, ਦੀਂਦਾ ਕਿਤੇ ਗੋਰਾ ਕੋਈ?
ਸਹੀ ਗੱਲ ਆ, ਕਿਵੇਂ ਲਾਈਨ ਬਣਾਈ ਖੜੇ ਆ, ਇੰਨਾ ਜ਼ਿਆਦਾ rush.
Christian, do you want to take a picture together?
Shopping ਸ਼ੂਪਿੰਗ ਕਰਕੇ ਆਪਾਂ ਬਾਹਰ ਨਿਕਲ ਚੁੱਕੇ ਹਾਂ ਤੇ ਬਾਹਰ ਹਨੇਰਾ ਵੀ ਹੋ ਚੁੱਕਿਆ ਬਈ।
ਮੀਂਹ ਨਹੀਂ ਫਿਰ।
ਮੀਂਹ ਪੈਂਦਾ ਨਾ, ਕਿਣਮਣ ਜੀ ਹੋਈ ਜਾਂਦੀ ਆ।
ਹਮ
ਹਾਂ, ਮੀਂਹ ਦੱਸਿਆ ਹੀ ਯਾਰ ਬਹੁਤ ਹੋਇਆ ਵਾ ਦਾ ਕਰੇ ਕੀ, ਹਜੇ ਪੰਜ ਵਜਣ ਲੱਗਾ, ਹਨੇਰਾ ਵੀ ਹੋ ਗਿਆ।
ਠੰਡਾ ਜਿਹਾ।
ਚਲੋ ਆਪਾਂ ਦੂਜੇ ਪੜਾਅ ਤੇ ਪਹੁੰਚ ਚੁੱਕੇ ਆਂ ਸੈਂਟਰਲ ਸਿਟੀ ਮਾਲ ਦੇ ਵਿੱਚ। ਆਪਾਂ ਕਿ ਇੱਥੇ ਵੀ ਦੇਖ ਲਈਏ ਹੁਣ ਕੀ ਹਿਸਾਬ ਕਿਤਾਬ ਆ, ਕਿੰਨਾ ਕੁ ਰਸ਼ ਆ। ਪਾਰਕਿੰਗ ਤਾਂ ਇਹਦੀ ਵੀ ਫੁੱਲ ਹੀ ਆ, ਅੰਦਰ ਜਾ ਕੇ ਦੇਖਦੇ ਆ ਕੀ ਆ ਹੁਣ ਇੱਥੇ। ਅੱਜ ਘੱਟ ਹੀ ਆ ਨਾ, ਇੱਥੇ ਨਹੀਂ ਇੰਨਾ ਰਸ਼ ਹੈਗਾ।
ਹਾਂ, ਸਾਰੇ ਲੋਕ ਗਿਲਫਰਡ ਹੀ ਚਲੇ ਗਏ ਲੱਗਦਾ।
ਸਹੀ ਗੱਲ ਹੈ, ਇੱਥੇ ਤਾਂ ਸ਼ਾਂਤੀ ਜਿਹੀ ਲੱਗਦੀ ਹੈ। ਉਹ ਫਾਈਟ ਵਾਲਾ, ਉਹਨਾਂ ਤੋਂ ਪੁੱਛ ਲੈਂਦੇ ਆ। ਬਣੀ ਹੁੰਦੀ ਆ ਉਰੇ ਹਮੇਸ਼ਾ ਹੀ ਆ। ਪਿਛਲੇ ਸਾਲ ਵੀ ਇਹੀ ਸੀਗਾ, ਹੁਣ ਵੀ ਇਹੀ ਆ। ਦੇਖੋ ਵੀ ਬਾਹਰਲਾ ਵਿਊ, ਲੋਕ ਉਰੇ ਸ਼ਾਂਤੀ ਆ ਲੋਕਾਂ ਦੀ। ਦੇ ਵੀ ਆਪਾਂ ਘੁੰਮਦੇ ਘੁੰਮਦੇ ਥੱਕ ਗਏ ਆ ਤੇ ਹੁਣ ਆਪਾਂ ਇੱਥੋਂ ਲੈ ਲਿਆ ਪੋਟੈਟੋ ਕਾਰਨਰ ਪਹੁੰਚ ਗਏ। ਇੱਥੋਂ ਆਪਾਂ ਲੈਂਦੇ ਆ ਫਰਾਈਜ਼, ਇੱਦਾਂ ਦੀਆਂ ਮਿਲਦੀਆਂ ਇੱਥੋਂ। ਖਾਣ ਤੋਂ ਬਾਅਦ ਮਿਲਦੇ ਆ ਕਿਸੇ ਅਗਲੇ ਵਲੌਗ ਦੇ ਵਿੱਚ, ਉਦੋਂ ਤੱਕ ਲਈ ਟੇਕ ਕੇਅਰ।